ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਦੁਪਦੀ। ਲੋਕ ਕਮਾਨੋ ਸੋਈ ਤੁਮ ਪੇਖਿਓ, ਮੂੜ ਮੁਗਧ ਮੁਕਰਾਨੀ। ਆਪ ਕਮਾਣੇ ਕੋ ਲੇ ਬਾਂਧੇ, ਫਿਰ ਪਾਛੈ ਪਛਤਾਨੀ। ਪ੍ਰਭ ਮੇਰੇ ਸਭ ਬਿਧ ਆਗੈ ਜਾਨੀ, ਭਰਮ ਕੇ ਮੂਸੇ ਤੂੰ ਰਾਖਤ ਪੜਦਾ, ਪਾਛੈ ਜੀਅ ਕੀ ਮਾਨੀ। ਰਹਾਉ। ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੈ ਪਰਾਨੀ। ਬਖਸ ਲੈਹੋ ਪਾਰਬ੍ਰਹਮ ਸੁਆਮੀ, ਨਾਨਕ ਸਦ ਕੁਰਬਾਨੀ। ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੈ ਪ੍ਰਾਨੀ। ਬਖਸ ਲੈਹੋ ਪਾਰਬ੍ਰਹਮ ਸੁਆਮੀ, ਨਾਨਕ ਸਦ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਪਾਵਨ ਘਰ ਦਸਵੇਂ ਦਾ ਲੜੀਵਾਰ ਦਾ ਸੱਤਵਾਂ ਸ਼ਬਦ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਅਠਾਈ ਨੰਬਰ ਸ਼ਬਦ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਤਿੰਨ ਅੰਗ ਤੇ ਸੁਸ਼ੋਭਿਤ ਹੈ। ਪ੍ਰਭ ਮੇਰੇ ਸਭ ਬਿਧ ਆਗੈ ਜਾਨੀ। ਕਹਿੰਦੇ ਪ੍ਰਭ ਮੇਰੇ, ਮੇਰੇ ਪ੍ਰਮਾਤਮਾ, ਸਭ ਬਿਧ ਸਾਰੇ ਤਰੀਕੇ, ਸਾਰੀਆਂ ਬਾਤਾਂ ਆਗੈ ਜਾਨੀ, ਪਹਿਲਾਂ ਤੋਂ ਹੀ ਤੂੰ ਜਾਣਦਾ ਹੈ। ਜਿਵੇਂ ਮਾਂ-ਬਾਪ ਬੱਚੇ ਦੀ ਕਰਨੀ ਜਾਣਦਾ ਹੈ, ਮਾਂ-ਬਾਪ ਬੱਚੇ ਦੀ ਹਰਕਤ ਜਾਣਦਾ, ਪਛਾਣਦਾ ਹੈ। ਮੇਰੇ ਸਤਿਗੁਰੂ, ਤੂੰ ਮੇਰੀ ਕਰਨੀ, ਮੇਰੇ ਕਰਮ, ਮੇਰੇ ਕੀਤੇ ਹੋਏ ਕੰਮ ਪਹਿਲਾਂ ਤੋਂ ਹੀ ਜਾਣਦਾ ਵੀ ਤੇ ਇਹ ਕੰਮ ਇਹਨੇ ਕਰਨੇ ਨੇ। ਸਾਰਿਆਂ ਕੁਝ ਤੇਰੇ ਤੋਂ ਕੁਝ ਵੀ ਲੁਕਿਆ ਨਹੀਂ ਹੈ, ਸਭ ਕੁਝ ਤੂੰ ਜਾਣਦਾ ਹੈ। ਕਿਉਂਕਿ ਅਣਖ ਪੜਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਇ ਸੰਸਾਰ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਸਭ ਕੁਝ ਤੇਥੋਂ ਲੁਕਿਆ ਕੁਝ ਵੀ ਨਹੀਂ ਹੈ, ਸਭ ਕੁਝ ਤੇਰੇ ਕੋਲੇ ਹੈ, ਸਭ ਕੁਝ ਤੂੰ ਜਾਣਦਾ ਹੈ। ਇਸ ਲਈ ਸਭ ਬਿਧ ਆਗਿਆ ਜਾਣੀ, ਪਹਿਲਾਂ ਤੋਂ ਹੀ ਜਾਣਦਾ ਹੈ। ਭਰਮ ਕੇ ਮੂੰਹ ਸੇ ਤੂੰ ਰਾਖਤ ਪਰਦਾ, ਪਾਛੈ ਜੀਅ ਕੀ ਮਾਨੀ। ਭਰਮ ਕੇ ਮੂਸੇ, ਕਹਿੰਦੇ ਭਾਈ ਤੂੰ ਉਸ ਪ੍ਰਮਾਤਮਾ ਤੋਂ ਭਰਮ ਭੁਲੇਖੇ ਦੇ ਲੁੱਟੇ ਹੋਏ ਜੀਵ ਤੂੰ ਪ੍ਰਮਾਤਮਾ ਤੋਂ ਓਹਲਾ ਰੱਖਦਾ ਹੈ, ਰੱਖਣਾ ਚਾਹੁੰਦਾ ਹੈ, ਤੇ ਉਹ ਇੰਝ ਸਮਝ ਲੈ ਰਾਖਤ ਪਰਦਾ, ਤੂੰ ਉਹਦੇ ਤੋਂ ਪਰਦੇ ਰੱਖਦਾ ਹੈ, ਪਰ ਉਹ ਪਰਦੇ ਖੋਲ੍ਹਣ ਵਾਲਾ ਵੀ ਹੈ ਤੇ ਪਰਦੇ ਢੱਕਣ ਵਾਲਾ ਵੀ ਹੈ। ਤੇ ਪਾਛੈ ਜੀ ਕੀ ਮਾਨੀ, ਤੇ ਬਾਅਦ ਵਿੱਚ ਜੀਵ ਦੀ ਭਾਲ ਮੰਨੀ ਜਾਵੇਗੀ, ਗਲਤੀ ਮੰਨੀ ਜਾਏਗੀ ਕਿ ਉਹ ਜਾਣ ਬੁੱਝ ਕੇ ਕੀਤੀ ਹੈ, ਵੀ ਮੈਂ ਪ੍ਰਮਾਤਮਾ ਮੈਨੂੰ ਜਾਣਦਾ ਨਹੀਂ, ਦੇਖਦਾ ਨਹੀਂ। ਨਹੀਂ ਭਾਈ, ਉਹ ਘਟ ਘਟ ਕੇ ਅੰਤਰ ਕੀ ਜਾਣ, ਇੱਕ ਇੱਕ ਖਿੰਨ ਦੀ ਉਹਨੂੰ ਭਾਲ ਹੈ। ਜਿਹਨੇ ਸਤਿਗੁਰੂ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਰ ਦੇ ਕੂਏ ਪਰੈ।
ਕਹਿੰਦੇ ਮਨ ਸਭ ਕੁਝ ਜਾਣਦਾ ਹੈ, ਇਹ ਤੋਂ ਕੁਝ ਵੀ ਵਾਂਝਾ ਨਹੀਂ, ਕੁਝ ਲੁਕਿਆ ਨਹੀਂ। ਇਸ ਲਈ ਭਾਈ ਆ ਬ੍ਰਹਮ ਕੇ ਮੂੰਹ ਸੇ ਤੂੰ ਰਾਖਤ ਪਰਦਾ। ਹੇ ਭਰਮ ਭੁਲੇਖੇ ਦੇ ਲੁੱਟਿਆ ਹੋਇਆ ਮਨੁੱਖਾ, ਤੂੰ ਪਰਮਾਤਮਾ ਤੋਂ ਪਰਦਾ ਰੱਖਦਾ ਹੈ। ਪਾਛੈ ਜੀ ਕੀ ਮਾਨੀ, ਪਛ ਬਾਅਦ ਵਿੱਚ ਇਹੀ ਮੰਨੀ ਜਾਏਗੀ ਵੀ ਇਹ ਗਲਤੀ ਤੇਰੀ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ ਦੁਪਦੇ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਇਹ ਪਾਵਨ ਸ਼ਬਦ ਦੁਪਦੇ ਦੋ ਪਦਿਆਂ ਦਾ ਇਹ ਸ਼ਬਦ ਹੈ। ਲੂਕ ਕਮਾਨੋ ਸੋਈ ਤੁਮ ਪੇਖਿਓ, ਮੂੜ ਮੁਗਧ ਮੁਕ ਮੁਕਰਾਨੀ। ਲੂਕ ਕਮਾਨੋ ਕਹਿੰਦੇ ਭਾਈ ਇਹ ਜੀਵ ਲੁੱਕ ਕੇ ਉਪਦਰਵ ਕਰਦਾ ਹੈ, ਭੈੜੇ ਕੰਮ ਕਰਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਬਾ ਬੁਰੇ ਕੰਮ ਕਰਨ ਲਈ ਉੱਠ ਖੜਦਾ, ਪਰ ਚੰਗੇ ਕੰਮ ਲਈ ਨਾਮ ਜਪਣ ਲਈ ਇਹਦੇ ਕੋਲ ਵਿਹਲ ਨਹੀਂ, ਇਹਦੇ ਕੋਲ ਸਮਾਂ ਨਹੀਂ ਹੈ। ਇਸ ਲਈ ਭਾਈ ਲੂਕ ਕਮਾਨੋ ਸੋਈ ਤੁਮ ਪੇਖਿਓ, ਕਹਿੰਦੇ ਜਿਹੜਾ ਲੁੱਕ ਕੇ ਤੂੰ ਬੁਰੇ ਕੰਮ ਕਰਦਾ ਹੈ, ਸੰਨੀ ਵੇਣ ਵਿਖੰਮ ਜਿਉ ਮੀਠਾ ਮਦ ਬਾਣੀ, ਕਰਮੀ ਆਪੋ ਆਪਣੀ ਆਪੇ ਪਛਤਾਣੀ। ਇਸ ਸਰੀਰ ਵਿੱਚ ਸੰਨ ਰੂਪੀ ਅੱਖਾਂ ਲਾ ਕੇ ਤੂੰ ਪਰਾਏ ਤਨ ਨੂੰ ਤੱਕਣਾ ਕਰਦਾ ਹੈ, ਪਰਾਏ ਧਨ ਨੂੰ ਤੱਕਣਾ ਕਰਦਾ ਹੈ, ਇਹ ਵੀ ਪਾਪ ਹੈ, ਲੁੱਕ ਕੇ ਕਰਦਾ ਹੈ। ਸੋਈ ਤੁਮ ਪੇਖਿਓ, ਮੇਰੇ ਪ੍ਰਮਾਤਮਾ ਉਹ ਤੂੰ ਵੀ ਦੇਖ ਰਿਹਾ, ਇਹਦੀਆਂ ਕਰਤੂਤਾਂ ਤੂੰ ਜਾਣਦਾ ਹੈ ਵੀ ਇਹ ਕਿਸ ਵਿਸ਼ੇ ਅਧੀਨ ਹੋ ਕੇ ਤੱਕ ਰਿਹਾ, ਕਿਸ ਨੂੰ ਕਿਸ ਤਰੀਕੇ ਤੱਕਣਾ ਕਰਦਾ ਹੈ, ਇਹ ਸਭ ਕੁਝ ਤੈਨੂੰ ਪਤਾ, ਤੇਰੀ ਵਿੱਧ ਹੈ, ਤੂੰ ਜਾਣਦਾ ਹੈ। ਮੂੜ ਮੁਗਧ ਮੁਕਰਾਨੀ, ਇਹ ਮੂਰਖ ਹੈ, ਅੰਨਾ ਹੈ, ਮੂੜ ਮਨ ਰੱਖਣ ਵਾਲਾ ਹੈ, ਤੇ ਮੁਕਰਾਨੀ ਭਾਵ ਇਹ ਮੁਕਰਨ ਵਾਲਾ ਹੈ, ਮੁੱਕਰ ਜਾਂਦਾ ਬਾਅਦ ਵਿੱਚ ਕਰਕੇ ਵੀ ਮੈਂ ਨਹੀਂ ਕੁਝ ਕੀਤਾ। ਪਰ ਨਹੀਂ, ਸਤਿਗੁਰੂ ਕਹਿੰਦੇ ਕਹਿੰਦੇ ਭਾਈ ਉਹ ਸਭ ਕੁਝ ਜਾਣਦਾ ਹੈ। ਆਪ ਕਮਾਣੇ ਕੋਲੇ ਬਾਂਧੇ ਫਿਰ ਪਾਛੈ ਪਛਤਾਨੀ। ਜੋ ਇਹ ਆਪਣੇ ਹੰਕਾਰ ਸਹਿਤ ਆਪ ਕਮਾਏ ਹੋਏ ਕਰਮ ਸਨ, ਉਹਨਾਂ ਕਰਮਾਂ ਨੂੰ ਲੈ ਕੇ ਜੀਵ ਬੰਨਿਆ ਜਾਂਦਾ ਹੈ, ਫਿਰ ਬਾਅਦ ਵਿੱਚ ਪਛਤਾਉਂਦਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ। ਕਰਮ ਕਰਦਾ ਹੰਕਾਰ ਵਸ ਹੋ ਕੇ, ਕਰਮ ਕਰਦਾ ਵਿਸ਼ੇ ਵਿਕਾਰਾਂ ਵਸ ਹੋ ਕੇ, ਪਰ ਫਿਰ ਬਾਅਦ 'ਚ ਕਹਿੰਦੇ ਬੱਝਿਆ ਜਾਂਦਾ ਹੈ, ਕਿਉਂਕਿ ਜਿੰਨੇ ਔਗਣ ਨੇ ਉਨੀਆਂ ਜੰਜੀਰਾਂ ਨੇ, ਜਿੰਨੀਆਂ ਜੰਜੀਰਾਂ ਨੇ ਉਨੇ ਫਾਹੀ ਨੇ। ਸਤਿਗੁਰੂ ਕਹਿੰਦੇ ਫਿਰ ਬਾਅਦ ਵਿੱਚ ਇਹ ਪਛਤਾਉਂਦਾ ਹੈ। ਚਲੇ ਜਵਾਰੀ ਦੋਏ ਹੱਥ ਝਾੜ, ਇਸ ਸੰਸਾਰ ਤੋਂ ਝਾੜ ਕੇ ਹੱਥ ਚੱਲ ਜਾਂਦਾ ਹੈ, ਪਾਪ ਕਰਦਾ ਹੈ, ਮਾੜੇ ਕਰਮ ਕਰਦਾ ਹੈ, ਮਾੜਾ ਤੱਕਣਾ ਕਰਦਾ ਹੈ। ਪ੍ਰਭ ਮੇਰੇ ਸਭ ਬਿਦ ਆਗੈ ਜਾਣੀ, ਬ੍ਰਹਮ ਕੇ ਮੂੰਹ ਸੇ ਤੂੰ ਰਾਖਤ ਪਰਦਾ, ਪਾਛੈ ਜੀ ਕੀ ਮਾਨੀ।
ਮੇਰੇ ਪ੍ਰਮਾਤਮਾ, ਉਹ ਪ੍ਰਮਾਤਮਾ ਸਭ ਕੁਝ ਜਾਣਦਾ ਹੈ, ਤੇਰੇ ਕਰਨ ਵਾਲੇ ਕਰਮ ਪਹਿਲਾਂ ਤੋਂ ਜਾਣਦਾ ਹੈ। ਫਿਰ ਫਿਰ ਕਹਿੰਦੇ ਸਤਿਗੁਰੂ ਕਹਿੰਦੇ ਭਰਮ ਦੇ ਲੁੱਟਿਆ ਹੋਇਆ, ਚੋਰੀ ਯਾਰੀ ਦੇ ਲੁੱਟਿਆ ਹੋਇਆ, ਪੰਜ ਚੋਰਾਂ ਦੇ ਲੁੱਟਿਆ ਹੋਇਆ ਮੂਰਖ ਮਨਾ, ਤੂੰ ਪਰਦਾ ਰੱਖਦਾ, ਫਿਰ ਬਾਅਦ ਵਿੱਚ ਇਹੀ ਤੇਰੇ ਗੁਨਾਹ ਬਣ ਜਾਣਗੇ, ਇਹ ਤੈਨੂੰ ਮੰਨਣੇ ਪੈਣਗੇ। ਰਹਾਉ ਵਿਸ਼ਰਾਮ ਦੇ ਕੀ ਕੇਂਦਰੀ ਪਾਸ ਸਮਝਾਉਂਦੇ ਨੇ, ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੈ ਪਰਾਨੀ। ਇੱਥੇ ਬਿਬਲਤਾ ਦੱਸਦੇ ਨੇ ਸਤਿਗੁਰੂ, ਕਹਿੰਦੇ ਨੇ, ਕਹਿੰਦੇ ਭਾਈ ਜਿਤ ਜਿਤ ਲਾਏ, ਜਿਵੇਂ ਜਿਵੇਂ ਤੂੰ ਲਾਨਾ ਹੈ, ਤਿਤ ਤਿਤ ਲਾਗੇ, ਉਵੇਂ ਉਵੇਂ ਇਹ ਜੀਵ ਲੱਗਣਾ ਕਰਦਾ ਹੈ। ਕਿਆ ਕੋ ਕਰੈ ਪ੍ਰਾਣੀ, ਇਹ ਪ੍ਰਾਣੀ ਕਰ ਕੀ ਸਕਦਾ ਹੈ? ਜਿਵੇਂ ਤੂੰ ਜਿਹਨੂੰ ਜਿਸ ਕੰਮ 'ਚ ਲਾ ਦਿੰਦਾ ਹੈ, ਉਹ ਉਸੇ ਕੰਮ 'ਚ ਲੱਗ ਜਾਂਦਾ ਹੈ, ਕਿਸੇ ਦੀ ਕੋਈ ਸਮਰੱਥਾ ਨਹੀਂ ਹੈ। ਬਖਸ਼ ਲੈ ਹੋ ਪਾਰਬ੍ਰਹਮ ਸੁਆਮੀ, ਨਾਨਕ ਸਦ ਕੁਰਬਾਨੀ। ਮੇਰੇ ਸਤਿਗੁਰੂ ਬਖਸ਼ ਲੈ, ਕਿਰਪਾ ਕਰ, ਬਖਸ਼ ਲੈ ਹੋ ਪਾਰਬ੍ਰਹਮ ਸੁਆਮੀ, ਮੇਰੇ ਸੁਆਮੀ ਮਾਲਕ ਪਾਰਬ੍ਰਹਮ ਪਰਮਾਤਮਾ, ਤੂੰ ਬਖਸ਼ਣਾ ਕਰ। ਨਾਨਕ ਸਦ ਕੁਰਬਾਨੀ, ਦਾਸ ਨਾਨਕ ਤੇਰੇ ਤੋਂ ਹਮੇਸ਼ਾ ਲਈ ਕੁਰਬਾਨ ਬਲਿਹਾਰ ਨਹੀਂ ਜਾਣਾ ਕਰਦਾ ਹੈ, ਤੇਰਾ ਨਾਮ ਜਪਣਾ ਕਰਦਾ। ਤੇ ਜਿਵੇਂ ਤੂੰ ਲਾਨਾ ਹੈ, ਜਿਤ ਕੋ ਲਾਏ ਤਿਤ ਕੋ ਲਾਗੇ, ਜਿਵੇਂ ਤੂੰ ਲਾਣਾ ਕਰਦਾ ਉਵੇਂ ਹੀ ਜੀਵ ਇਸ ਸੰਸਾਰ 'ਚ ਕਰਮ ਕਰਦਾ ਹੈ, ਇਸ ਸੰਸਾਰ ਦੀ ਖੱਟੀ ਖਟਣਾ ਕਰਦਾ ਹੈ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਜਾਣ ਕੇ ਪੱਲੇ ਬੰਨ੍ਹਣਾ ਦਿਓ ਅਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਾ ਕਥਾ ਨਾ ਛੁੱਟੀਐ ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਮੇਤ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।